ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਇੱਕ ਹੋਰ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ ਤੁਹਾਨੂੰ, ਤੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਉਹ ਵੀਡੀਓ ਕਾਹਦੇ ਵਾਸਤੇ ਆ ਤੇ ਕੀ ਆਪਾਂ ਉਹਦੇ ਵਿੱਚ ਹੈ ਨਾ ਤੁਹਾਨੂੰ ਦਿਖਾਉਣਾ ਗਾ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਜੇਕਰ ਵੀਡੀਓ ਵਧੀਆ ਲੱਗਦੀ ਹੈ। ਤੁਸੀਂ ਇਹ ਕੋਟੀ ਕੋਟੀ ਤੇ ਦੇਖੋ ਤੁਸੀਂ ਬੁਰਾ ਆਇਆ ਪਿਆ ਵਾਈਟ ਕਲਰ ਤੇ ਤਾਂ ਵੈਸੇ ਵੀ ਹੈ ਨਾ ਬੁਰ ਜ਼ਿਆਦਾ ਦਿਸਦਾ ਗਾ। ਤੇ ਤੁਹਾਨੂੰ ਮੈਂ ਇੱਦਾਂ ਦਿਖਾਉਂਦੀ ਆ, ਦੇਖੋ ਜੀ ਬੁਰ ਕਿੱਦਾਂ ਹੈ ਨਾ ਆਇਆ ਪਿਆ ਗਾ। ਤੇ ਇਹਨੂੰ ਆਪਾਂ ਲਾਉਣਾ ਕਿੱਦਾਂ ਤੇ ਇਹਨੂੰ ਆਪਾਂ ਸਾਫ਼ ਕਰਨਾ ਹੈ ਨਾ। ਤੇ ਜਿਹੜੀ ਵਾਈਟ ਆ ਹੈ ਨਾ, ਉਹਤੇ ਤਾਂ ਜ਼ਿਆਦਾ ਬੁਰਾ ਲੱਗਦਾ ਗਾ, ਕਿਉਂਕਿ ਦੂਰੋਂ ਹੀ ਨਾ ਪਤਾ ਲੱਗਣ ਲੱਗ ਜਾਂਦਾ। ਦੇਖੋ ਕਿੰਨਾ ਬੁਰਾ ਆ ਰਿਹਾ। ਤੇ ਕੋਟੀ ਆਪਣੀ ਨਵੀਂ ਪਈ ਆ ਹੈ ਨਾ, ਤੇ ਆਪਾਂ ਸਿੱਟ ਵੀ ਨਹੀਂ ਸਕਦੇ ਹੁੰਦੇ। ਨਵੀਆਂ ਕੋਟੀਆਂ ਹੁੰਦੀਆਂ ਨੇ ਆਪਣੀਆਂ, ਸਵੈਟਰ ਹੁੰਦੇ ਨੇ, ਟੋਪੀਆਂ ਹੁੰਦੀਆਂ ਨੇ, ਜੁਰਾਬਾਂ ਹੁੰਦੀਆਂ ਨੇ ਹੈ ਨਾ, ਤੇ ਹਰ ਵਾਰ ਆਪਾਂ ਨਵਾਂ ਵੀ ਨਹੀਂ ਲੈ ਸਕਦੇ। ਤੇ ਹੁਣ ਦੇਖੋ ਇਹ ਜ਼ਿਆਦਾ ਬੁਰਾ ਆਉਂਦਾ ਹੁੰਦਾ ਬਾਹਾਂ 'ਤੇ, ਤੇ ਆਪਾਂ ਇਹਨੂੰ ਲੱਥਣਾ ਕਿਵੇਂ ਆ, ਲਾਉਣਾ ਕਿਵੇਂ ਆ, ਚਲੋ ਜੀ ਆਪਾਂ ਕਰਦੇ ਹਾਂ ਸਟਾਰਟ।
ਹਾਂਜੀ, ਇਹ ਸਕਰੱਬ ਆਪਾਂ ਨੂੰ ਮਿਲ ਜਾਂਦਾ ਗਾ ਭਾਂਡਿਆਂ ਵਾਲੀ ਸਾਬਣ ਦੇ ਵਿੱਚੋਂ ਨਾ। ਹਰ ਘਰ ਦੇ ਵਿੱਚ ਆਪਾਂ ਭਾਂਡਿਆਂ ਵਾਲੀ ਸਾਬਣ ਲੈ ਕੇ ਆਉਂਦੇ ਹਾਂ ਅਤੇ ਉਹਦੇ ਵਿੱਚੋਂ ਇਹ ਨਿਕਲਦਾ ਗਾ, ਅਤੇ ਇਹਨੂੰ ਤੁਸੀਂ ਇਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹੋ, ਕੋਟੀਆਂ ਤੋਂ ਬੁਰ ਲਾਹ ਸਕਦੇ ਹੋ। ਚਲੋ ਆਪਾਂ
ਆਹ ਦੇਖੋ ਬੁਰ ਕਿੰਨਾ ਜ਼ਿਆਦਾ ਗਾ, ਬੁਰ ਬਹੁਤ ਜ਼ਿਆਦਾ ਆ ਜਾਂਦਾ ਕੋਟੀਆਂ 'ਤੇ, ਸਵੈਟਰਾਂ 'ਤੇ ਹੈ ਨਾ, ਟੋਪੀਆਂ 'ਤੇ। ਆਪਾਂ ਤੁਹਾਨੂੰ ਲੱਥਣ ਦੀ ਸਕੀਮ ਦੱਸਦੇ ਹਾਂ। ਆਹ ਵਾਲਾ ਬੁਰਾ ਨਾ, ਇਹਨੂੰ ਇੱਦਾਂ ਲੱਥਦੇ ਜਾਣਾ, ਇੱਦਾਂ ਰਗੜਨਾ। ਤੁਹਾਨੂੰ ਦਿਖਾਉਂਦੇ ਹਾਂ, ਬੁਰ ਲੱਥਣਾ ਸ਼ੁਰੂ ਹੋ ਗਿਆ, ਲਹਿਣਾ ਸ਼ੁਰੂ ਹੋ ਗਿਆ। ਦੇਖੋ ਕਿਵੇਂ ਬੁਰ ਲਹਿ ਰਿਹਾ ਹੈ ਨਾ। ਕੋਟੀ ਦੀ ਬਾਂਹ ਜਿਹੜੀ ਆਪਣੀ ਉਹ ਬਿਲਕੁਲ ਨਵੀਂ ਹੋ ਗਈ। ਇੱਦਾਂ ਰਗੜਦੇ ਜਾਣਾ ਸਾਰੀ ਕੋਟੀ ਨੂੰ, ਤੁਸੀਂ ਇੱਦਾਂ ਰਗੜਦੇ ਜਾਣਾ। ਦੇਖੋ ਬੁਰ ਇਹਦੇ ਆਸੇ ਪਾਸੇ ਲੱਗਣਾ ਸ਼ੁਰੂ ਹੋ ਗਿਆ।
ਜਿਵੇਂ ਕੋਈ ਘਰੇ ਫਰੀ ਬੈਠਾ ਬੱਚਾ ਹੁੰਦਾ ਹੈ ਨਾ, ਬੱਚੇ ਨੂੰ ਕਹਿ ਸਕਦੇ ਹੋ, ਕੋਈ ਵੱਡਾ ਬਜ਼ੁਰਗ ਹੁੰਦਾ ਹੈ ਨਾ, ਉੱਦਾਂ ਤੁਸੀਂ ਉਹਨਾਂ ਤੋਂ ਹੈ ਨਾ, ਹਰ ਕੋਲ ਇਹ ਮਸ਼ੀਨ ਵੀ ਨਹੀਂ ਹੁੰਦੀ, ਮਸ਼ੀਨ ਵੀ ਆਉਂਦੀ ਹੈ ਨਾ ਬੁਰ ਲਗਾ ਲਾਉਣ ਵਾਲੀ, ਇੱਦਾਂ ਇੱਦਾਂ ਗੋਲ ਜਿਹੀ ਹੁੰਦੀ ਹੈ, ਰਾਊਂਡ ਜਿਹੀ, ਅਤੇ ਉਹ ਫੇਰੀ ਜਾਂਦੀ ਹੈ, ਪਰ ਹਰ ਘਰ ਦੇ ਵਿੱਚ ਉਹ ਅਵੇਲੇਬਲ ਨਹੀਂ ਹੁੰਦੀ ਹੈ ਨਾ। ਅਤੇ ਇਹਦਾ ਸੌਖਾ ਤਰੀਕਾ ਤਾਂ ਇਹੀ ਹੈ। ਦੇਖੋ ਕਿੰਨੀ ਵਧੀਆ ਹੋ ਗਈ ਅਤੇ ਬਿਲਕੁਲ ਬੁਰ ਲੱਥ ਗਿਆ ਅਤੇ ਥੋੜ੍ਹਾ ਬਹੁਤਾ ਰਹਿ ਗਿਆ ਅਤੇ ਉਹ ਆਪਾਂ ਲੱਥ ਰਹੇ ਹਾਂ। ਦੇਖੋ ਇੱਦਾਂ ਹੀ ਉੱਪਰ ਹੀ ਆ ਗਿਆ, ਇਹ ਉੱਪਰ ਹੀ ਆ ਗਿਆ, ਇੱਦਾਂ ਜਲਦੀ ਲੱਥ ਜਾਂਦਾ ਅਤੇ ਕੋਟੀ ਆਪਣੀ ਨਵੀਂ ਹੋ ਜੂਗੀ ਜਮਾਂ, ਜਿੱਦਾਂ ਆਪਾਂ ਨਵੀਂ ਲਿਆਂਦੀ ਹੁੰਦੀ ਹੈ। ਦੇਖੋ ਜੀ, ਸਾਈਡਾਂ 'ਤੇ ਬੁਰ ਆ ਗਿਆ, ਤੁਸੀਂ ਦੇਖ ਸਕਦੇ ਹੋ ਬੁਰ ਲੱਥ ਗਿਆ। ਅਤੇ ਆਪਾਂ ਦੂਜੇ ਪਾਸੇ ਵੀ ਦਿਖਾਉਂਦੇ। ਦੇਖੋ ਜੀ, ਦੂਜੇ ਪਾਸੇ ਵੀ ਬੁਰ ਹੈਗਾ ਅਤੇ ਮੈਂ ਇੱਧਰ ਇੱਕ ਪੈਰ ਰੱਖ ਲਿਆ ਤਾਂ ਕਿ ਕੋਟੀ ਆਪਣੀ ਹਿੱਲੇ ਨਾ। ਦੇਖੋ, ਇਹਨੂੰ ਇੱਦਾਂ ਇੱਦਾਂ ਮਾਰੀ ਚੱਲੋ, ਇਹਨੇ ਲਹਿ ਜਾਣਾ, ਬੁਰ ਜਲਦੀ ਹੀ ਲਹਿ ਜਾਂਦਾ। ਦੇਖੋ ਕਿੰਨਾ ਵਧੀਆ ਲੱਥ ਰਿਹਾ ਅਤੇ ਸਕਰਬਰ 'ਤੇ ਆ ਰਿਹਾ, ਆਸੇ ਪਾਸੇ ਵੀ ਖਿੰਡ ਰਿਹਾ। ਕੋਟੀ ਨੂੰ ਚੰਗਾ ਚੰਗੇ ਤਰੀਕੇ ਨਾਲ ਵਸਾ ਲਓ। ਤੁਸੀਂ ਪਹਿਲਾਂ ਵਾਲੀ ਕੋਟੀ ਦੇਖ ਸਕਦੇ ਹੋ, ਬਾਂਹ ਦੇਖੋ ਹੁਣ ਵਾਲੀ ਵੀ ਦੇਖੋ, ਆਦੇ ਸਾਈਡਾਂ 'ਤੇ ਵੀ ਆ ਗਿਆ, ਆ ਗਿਆ, ਆ ਗਿਆ, ਲੱਥ ਰਿਹਾ। ਆ ਦੇਖੋ ਚਾਦਰ 'ਤੇ ਆ ਗਿਆ, ਕਿੰਨਾ ਲੱਥ ਰਿਹਾ ਪੂਰਾ। ਦੇਖੋ, ਇਹ ਆਪਾਂ ਹੱਥ ਨਾਲ ਨਹੀਂ ਪੱਟਿਆ ਬਿਲਕੁਲ ਵੀ, ਸਕਰਬਰ ਨਾਲ ਆਸੇ ਪਾਸੇ ਖਿੰਡ ਰਿਹਾ ਹੈਗਾ, ਕਿਉਂਕਿ ਹਲਕਾ ਹੁੰਦਾ ਇਹ, ਜਦੋਂ ਆਪਾਂ ਮਾਰਦੇ ਹਾਂ ਤਾਂ ਆਸੇ ਪਾਸੇ ਹੋ ਜਾਂਦਾ। ਦੇਖੋ ਕਿੰਨਾ ਵਧੀਆ ਲੱਥ ਰਿਹਾ ਹੈਗਾ, ਕਿੰਨਾ ਵਧੀਆ ਲਹਿ ਰਿਹਾ ਹੈਗਾ। ਤੁਸੀਂ ਇਹਨੂੰ ਲਾ ਸਕਦੇ ਹੋ ਅਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ। ਅਤੇ ਘਰ ਦੇ ਵਿੱਚ ਆਹ ਸਕਰਬਰ ਤਾਂ ਕਿਉਂਕਿ ਸਾਬਣ ਲਿਆਉਂਦੇ ਆਪਾਂ ਹੈ ਨਾ, ਹੁੰਦਾ ਹੀ ਹੈ, ਹਰ ਇੱਕ ਘਰ ਦੇ ਵਿੱਚ ਅਵੇਲੇਬਲ ਹੁੰਦਾ ਹੈ ਨਾ। ਅਤੇ ਤੁਸੀਂ ਇੱਦਾਂ ਬੁਰ ਲਾ ਸਕਦੇ ਹੋ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ। ਜਦੋਂ ਆਪਾਂ ਕੋਟੀਆਂ ਰੱਖਦੇ ਹਾਂ, ਉਹਦੀ ਬੁਰ ਨੂੰ ਲਾ ਕੇ ਰੱਖਣਾ ਚਾਹੀਦਾ ਨਾ, ਤਾਂ ਕਿ ਇਹਨੂੰ ਆਪਾਂ ਜਦੋਂ ਪਹਿਨਣੀਆਂ ਹੋਣ, ਜਦੋਂ ਹੁਣ ਠੰਡ ਚਲੀ ਗਈ ਉਦੋਂ ਆਪਾਂ ਰੱਖਾਂਗੇ ਤਾਂ ਬਿਲਕੁਲ ਵੀ ਉਹ ਨਹੀਂ ਹੋਣਾ, ਫਿਰ ਪਾਉਣ ਵੇਲੇ ਦਿੱਕਤ ਨਹੀਂ ਆਉਂਦੀ। ਦੇਖੋ ਇੱਥੇ ਥੋੜ੍ਹਾ ਜਿਹਾ ਬੁਰਾ, ਇਹਨੂੰ ਵੀ ਮੈਂ ਲੱਥਣਾ ਸਟਾਰਟ ਕਰ ਦੂੰ।
ਹੌਲੀ ਹੌਲੀ ਲਾ ਤੇ ਜਲਦੀ ਹੀ ਆਪਣਾ ਲਹਿ ਜਾਂਦਾ। ਹਰ ਘਰ ਦੇ ਵਿੱਚ ਮਸ਼ੀਨ ਅਵੇਲੇਬਲ ਨਹੀਂ ਹੈਗੀ। ਮਸ਼ੀਨ ਕਿਹੜਾ ਇਹ ਸਸਤੀ ਆਉਂਦੀ ਹੈ ਨਾ, ਵੀ ਆਪਾਂ ਲਿਆ ਕੇ ਬੁਰ ਲਾ ਲਾਂਗੇ। ਪੰਜ ਛੇ ਪੰਜ ਛੇ ਸੌ ਦੀ ਮਸ਼ੀਨ ਆਊਗੀ ਹੈ ਨਾ, ਅਤੇ ਫਿਰ ਹੀ ਆਪਾਂ ਬੁਰ ਲਾ ਲਾ ਸਕਦੇ ਹਾਂ ਨਾ। ਅਤੇ ਹਰ ਘਰ ਦੇ ਵਿੱਚ ਤਾਂ ਆਪਾਂ ਲਿਆ ਵੀ ਨਹੀਂ ਸਕਦੇ, ਹਰ ਇੱਕ ਛੋਟੀ ਚੀਜ਼ ਆਪਾਂ ਲੈ ਨਹੀਂ ਸਕਦੇ ਹੁੰਦੇ। ਆਪਾਂ ਨੂੰ ਐਂ ਹੁੰਦਾ ਇੱਥੋਂ ਬੱਚਤ ਹੋ ਜੇ, ਇੱਥੋਂ ਬੱਚਤ ਹੋ ਜੇ ਨਾ। ਅਤੇ ਨਵੀਆਂ ਕੋਟੀਆਂ ਹੁੰਦੀਆਂ, ਪੱਛ ਹੁੰਦੀ ਹੈ, ਬੁਣੀਆਂ ਹੋਈਆਂ ਕੋਟੀਆਂ ਹੁੰਦੀਆਂ, ਉਹਨਾਂ 'ਤੇ ਬੁਰ ਬਹੁਤ ਆ ਜਾਂਦਾ। ਅਤੇ ਤੁਸੀਂ ਇਸ ਤਰੀਕੇ ਨਾਲ ਕੋਟੀ ਤੋਂ ਬੁਰ ਲਾ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.